ਲੋੜਵੰਦ ਪਰਿਵਾਰ ਦੀ ਕੋਈ ਹੈਲਪ ਕਰਨੀ ਚਾਹੁੰਦਾ ਵਾ, ਕੋਈ ਨਗਰ ਨਿਵਾਸੀ, ਕੋਈ ਸਾਡੇ NRI ਭਰਾ, ਕੋਈ ਪਿੰਡ ਦੀ ਸੰਸਥਾ, ਕੋਈ ਪਿੰਡ ਦਾ ਕਲੱਬ, ਕੋਈ ਪਿੰਡ ਦੀ ਕਮੇਟੀ ਜਾਂ ਕੋਈ ਵੀ ਕੋਈ ਨਗਰ ਪੰਚਾਇਤ ਜਾਂ ਕਿਸੇ ਵੱਲੋਂ ਵੀ ਕੋਈ ਮੇਰਾ ਵੀਰ ਭਰਾ ਕਿਸੇ ਰਾਸ਼ਨ ਦੀ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਸਾਨੂੰ ਦੱਸ ਸਕਦਾ। ਹਾਂ, ਜੇ ਕੋਈ ਪਰਿਵਾਰ, ਕਈ ਪਰਿਵਾਰ ਇਸ ਤਰ੍ਹਾਂ ਦੇ ਨੇ ਵੀ ਉਹਨਾਂ ਦੇ ਕਈ ਦਿਨ ਤੋਂ ਛੱਤਾਂ ਚੋ ਰਹੀਆਂ ਨੇ, ਰਾਤ ਨੂੰ ਕੱਟਣੀ ਔਖੀ ਹੋ ਜਾਂਦੀ ਹੈ, ਦਿਨੇ ਸਾਰਾ ਦਿਨ ਚੋਂਦਾ, ਜਿਹੜਾ ਘਰ ਦਾ ਸਮਾਨ ਆ, ਪੇਟੀਆਂ, ਬੈੱਡ ਵਗੈਰਾ ਹਨਾ, ਉਹ ਸਾਰਾ ਕੁਝ ਮੀਂਹ ਦੇ ਨਾਲ ਖਰਾਬ ਹੁੰਦਾ ਜਾ ਰਿਹਾ। ਤੇ ਉਹ ਵੀ ਬੇਨਤੀ ਕਰਦੇ ਆ, ਜੇ ਕਿਸੇ ਪਰਿਵਾਰ ਕੋਲ ਕੋਈ ਵਿੱਚ ਕੋਈ ਵੱਡਾ ਘਰ ਆ, ਤਾਂ ਜੇ ਕਿਸੇ ਕੋਲ ਕੋਈ ਜਗ੍ਹਾ ਫਾਲਤੂ ਪਈ ਆ, ਉਹ ਆਪਣਾ ਸਮਾਨ ਰੱਖਣ ਲਈ ਵੀ ਦੇ ਸਕਦੇ ਨੇ, ਉਹ ਵੀ ਇੱਕ ਹੈਲਪ ਹੋ ਜੂਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਅੱਜ ਦੇ ਸਮੇਂ ਦੇ ਵਿੱਚੋਂ ਬਹੁਤ ਔਖੀ ਘੜੀ ਦੇ ਵਿੱਚੋਂ, ਬਹੁਤ ਔਖੀ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ। ਸੋ ਜਿਹੜਾ ਹੁਣ ਸਮਾਂ ਚੱਲ ਰਿਹਾ, ਆਪਾਂ ਨੂੰ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਹੁਣ ਇੱਕ ਦੂਜੇ ਦਾ ਸਾਥ ਦਈਏ, ਆਪਾਂ ਨੂੰ ਵੀ ਇੱਕ ਦੂਜੇ ਦੇ ਸਾਥ ਦੀ ਬਹੁਤ ਲੋੜ ਆ। ਤੇ ਅੱਜ ਜਿਹੜੀ ਆਪਣੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਧਮੋਟ ਤੋਂ, ਤੇ ਆਪਣੇ ਪਿੰਡ ਧਮੋਟ ਦੇ ਵਿੱਚ ਵੀ ਕੁਛ ਕੁ ਇਸ ਤਰ੍ਹਾਂ ਦੇ ਪਰਿਵਾਰ ਹੈਗੇ ਜਿਹੜੇ ਰੋਜ਼ ਦੀ ਰੋਜ਼ ਕਮਾਉਣ ਵਾਲੇ ਸੀ। ਸੋ ਪਿਛਲੇ ਆਪਾਂ ਜਾਣਦੇ ਆ, ਪਿਛਲੇ ਕਾਫੀ 10-12 ਦਿਨ ਤੋਂ ਹਨਾ, ਜਿਹੜਾ ਮੌਸਮ ਆ ਬਹੁਤ ਖਰਾਬ ਹੋਣ ਕਰਕੇ ਜਿਹੜਾ ਕੰਮ ਕਾਰ ਨੇ ਉਹ ਠੱਪ ਹੋ ਗਏ। ਇੱਕ ਨਹੀਂ, ਸਾਰੇ ਜਿਹੜੇ ਮੌਸਮ ਖਰਾਬ ਦਾ ਅਸਰ ਆ ਸਾਰੇ ਕੰਮਾਂ ਤੇ ਹੀ ਪਿਆ, ਚਾਹੇ ਕੋਈ ਵੱਡਾ ਬਿਜ਼ਨਸਮੈਨ ਆ, ਚਾਹੇ ਕੋਈ ਛੋਟਾ, ਚਾਹੇ ਕੋਈ ਰੇਹੜੀ ਲਾਉਣ ਵਾਲਾ ਹੀ ਆ, ਤੇ ਸਾਰਿਆਂ ਤੇ ਪਿਆ। ਸੋ ਵਿੱਚ ਬਹੁਤ ਧਮੋਟ ਦੇ ਵਿੱਚ ਇਸ ਤਰ੍ਹਾਂ ਦੇ ਪਰਿਵਾਰ ਹੈਗੇ, ਬਹੁਤ ਲੋੜਵੰਦ ਪਰਿਵਾਰ ਜਿਹੜੇ ਰੋਜ਼ ਦੀ ਰੋਜ਼ ਕਮਾਉਂਦੇ ਸੀ ਰੋਜ਼। ਚਲੋ ਅੱਗੇ ਮੌਸਮ ਠੀਕ ਹੁੰਦਾ ਸੀਗਾ, ਕੰਮ ਮਿਲੀ ਜਾਂਦਾ ਸੀਗਾ, ਰੋਜ਼ ਜਾਂਦੇ ਸੀ ਕੰਮ ਤੇ ਹਨਾ, ਤੇ ਉਹਨਾਂ ਦਾ ਸਰਕਲ ਆ ਜਿਹੜਾ ਘਰ ਦਾ ਚੱਲੀ ਜਾਂਦਾ ਸੀ। ਸੋ ਹੁਣ ਪਿਛਲੇ ਕਾਫੀ ਦਿਨਾਂ ਤੋਂ, ਲਗਭਗ 1.5-2 ਹਫ਼ਤੇ ਹੋ ਗਏ, ਮੌਸਮ ਖਰਾਬ ਚੱਲ ਰਿਹਾ, ਜਿਹੜੇ ਕੰਮ ਕਾਰ ਨੇ ਸਾਰੇ ਬੰਦ ਹੋ ਗਏ। ਚਾਹੇ ਉਹ ਇੱਕ ਕੋਈ ਰੇਹੜੀ ਲਾਉਣ ਵਾਲਾ ਹੋਵੇ, ਠੀਕ ਆ ਜੀ, ਚਾਹੇ ਕੋਈ ਆਪਣਾ ਕੋਈ ਮਾੜਾ ਮੋਟਾ ਕੋਈ ਲੇਬਰ ਹੋਵੇ, ਕਿਉਂਕਿ ਮਿਸਤਰੀਆਂ ਦੇ ਕੰਮ ਵੀ ਬੰਦ ਨੇ ਹਨਾ। ਇਹ ਮੀਂਹ ਦਾ, ਇਹ ਮੌਸਮ ਦਾ ਸਾਰੇ ਕੰਮਾਂ ਤੇ ਅਸਰ ਪਿਆ ਵਾ। ਗਾਹਕੀ ਬਿਲਕੁਲ ਬੰਦ ਹੋ ਗਈ, ਹਰੇਕ ਦੁਕਾਨਦਾਰ ਤੇ ਅਸਰ ਪਿਆ ਵਾ, ਹਰੇਕ ਦੁਕਾਨਦਾਰੀ ਤੇ ਅਸਰ ਪਿਆ ਇਹ ਮੀਂਹ ਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਹੋਇਆ ਵੀ ਹਜੇ 2-4 ਦਿਨ ਤਾਂ ਹਜੇ ਪੱਕਾ ਪੈਣਾ ਹੀ ਆ, ਕਹਿੰਦੇ ਇਦਾਂ ਹੀ ਮੀਂਹ, ਤੇ ਉਸ ਤੋਂ ਜ਼ਿਆਦਾ ਸਮਾਂ ਵੀ ਹੋ ਸਕਦਾ, ਜਿਹੜੀ ਝੜੀ ਲੱਗੀ ਹੋਈ ਆ। ਸੋ ਅੱਜ ਵੀ ਦੇਖੋ ਹੁਣ ਵੀ ਮੀਂਹ ਪੈ ਰਿਹਾ ਵਾ ਤੇ ਆਪਾਂ ਨੂੰ ਹੁਣ ਬਹੁਤ ਲੋੜ ਆ। ਤੇ ਅਸੀਂ ਬੇਨਤੀ ਕਰਦੇ ਆ ਵੀ ਪਿੰਡ ਧਮੋਟ ਦੇ ਵਿੱਚ ਕੁਛ ਕੁ ਪਰਿਵਾਰ ਹੈਗੇ, ਜੇ ਕੋਈ ਪਰਿਵਾਰ ਦੀ ਕੋਈ ਹੈਲਪ ਕਰਨੀ ਚਾਹੁੰਦਾ ਵਾ, ਕੋਈ ਨਗਰ ਨਿਵਾਸੀ, ਕੋਈ ਸਾਡੇ NRI ਭਰਾ, ਕੋਈ ਪਿੰਡ ਦੀ ਸੰਸਥਾ, ਕੋਈ ਪਿੰਡ ਦਾ ਕਲੱਬ, ਕੋਈ ਪਿੰਡ ਦੀ ਕਮੇਟੀ ਜਾਂ ਕੋਈ ਵੀ ਕੋਈ ਨਗਰ ਪੰਚਾਇਤ ਜਾਂ ਕਿਸੇ ਵੱਲੋਂ ਵੀ ਕੋਈ ਮੇਰਾ ਵੀਰ ਭਰਾ ਕਿਸੇ ਰਾਸ਼ਨ ਦੀ ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਸਾਨੂੰ ਦੱਸ ਸਕਦਾ। ਹਾਂ, ਜੇ ਕੋਈ ਪਰਿਵਾਰ, ਕਈ ਪਰਿਵਾਰ ਇਸ ਤਰ੍ਹਾਂ ਦੇ ਨੇ ਵੀ ਉਹਨਾਂ ਦੇ ਕਈ ਦਿਨ ਤੋਂ ਛੱਤਾਂ ਚੋ ਰਹੀਆਂ ਨੇ, ਰਾਤ ਨੂੰ ਕੱਟਣੀ ਔਖੀ ਹੋ ਜਾਂਦੀ ਹੈ, ਦਿਨੇ ਸਾਰਾ ਦਿਨ ਚੋਂਦਾ, ਜਿਹੜਾ ਘਰ ਦਾ ਸਮਾਨ ਆ, ਪੇਟੀਆਂ, ਬੈੱਡ ਵਗੈਰਾ ਹਨਾ, ਉਹ ਸਾਰਾ ਕੁਝ ਮੀਂਹ ਦੇ ਨਾਲ ਖਰਾਬ ਹੁੰਦਾ ਜਾ ਰਿਹਾ। ਤੇ ਉਹ ਵੀ ਬੇਨਤੀ ਕਰਦੇ ਆ, ਜੇ ਕਿਸੇ ਪਰਿਵਾਰ ਕੋਲ ਕੋਈ ਵੱਡਾ ਘਰ ਆ, ਤਾਂ ਜੇ ਕਿਸੇ ਕੋਲ ਕੋਈ ਜਗ੍ਹਾ ਫਾਲਤੂ ਪਈ ਆ, ਉਹ ਆਪਣਾ ਸਮਾਨ ਰੱਖਣ ਲਈ ਵੀ ਦੇ ਸਕਦੇ ਨੇ, ਉਹ ਵੀ ਇੱਕ ਹੈਲਪ ਹੋ ਜੂਗੀ।
ਜੇ ਕੋਈ ਕੈਸ਼ ਦੇ ਰੂਪ ਦੇ ਵਿੱਚ ਜਾਂ ਕੋਈ ਰਾਸ਼ਨ ਦੇ ਰੂਪ ਦੇ ਵਿੱਚ ਕੋਈ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ, ਮੇਰੇ ਹਿਸਾਬ ਨਾਲ ਵੀ ਲੋੜ ਹੈਗੀ ਆ। ਮੈਂ ਗਰਾਊਂਡ ਰਿਪੋਰਟ ਸੋ ਅੱਜ ਵੀ ਕਰਨਾ ਸੀਗਾ, ਅੱਜ ਥੋੜਾ ਜਿਹਾ ਮੈਨੂੰ ਕੰਮ ਜ਼ਰੂਰੀ ਪੈ ਗਿਆ, ਅਰਜੈਂਟ ਜਾਣਾ ਪੈ ਗਿਆ ਰਿਸ਼ਤੇਦਾਰੀ ਦੇ ਵਿੱਚ, ਨਹੀਂ ਅੱਜ ਮੈਂ ਸਾਰੀ ਗਰਾਊਂਡ ਰਿਪੋਰਟ ਪਿੰਡ ਦੇ ਵਿੱਚ ਘੁੰਮ ਫਿਰ ਕੇ ਕਰਨੀ ਸੀਗੀ। ਸੋ ਸਾਰੀ ਗਰਾਊਂਡ ਰਿਪੋਰਟ ਆਪਾਂ, ਕੁਛ ਕੁ ਪਰਿਵਾਰਾਂ ਦੇ ਮੇਰੇ ਕੋਲ ਫੋਨ ਵੀ ਆਏ ਸੀਗੇ, ਮੈਂ ਖੁਦ ਜਾ ਕੇ ਵੀ ਆਇਆ ਸੀਗਾ। ਤੇ ਕੱਲ੍ਹ ਨੂੰ ਜਿੰਨੀ ਵੀ ਸਾਰੀ ਗਰਾਊਂਡ ਰਿਪੋਰਟ ਆ ਆਪਾਂ ਦਵਾਂਗੇ। ਜਿਹੜਾ ਆਪਾਂ ਨੂੰ ਲੱਗਦਾ ਵੀ ਲੋੜਵੰਦ ਪਰਿਵਾਰ ਹੈਗਾ, ਹਾਂ ਵਾਕਈ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਰੋਜ਼ ਦੀ ਰੋਜ਼ ਕਮਾਉਣ ਵਾਲੇ ਸੀ, ਘਰ ਦੇ ਵਿੱਚ ਪੰਜ ਸੱਤ ਮੈਂਬਰ ਨੇ ਹਨਾ, ਕਮਾਉਣ ਵਾਲੇ ਇੱਕ ਆ, ਆਪਾਂ ਉਹਨਾਂ ਦੀ ਮਦਦ ਜ਼ਰੂਰ ਕਰਾਂਗੇ। ਸੋ ਬੇਨਤੀ ਆ ਭਾਈ, ਜੇ ਕੋਈ ਰਾਸ਼ਨ ਵਗੈਰਾ ਦੀ ਮਦਦ ਕਰਨੀ ਚਾਹੁੰਦਾ ਉਹ ਵੀ ਕਰ ਸਕਦੇ ਹੋ ਤੁਸੀਂ, ਜਾਂ ਕੋਈ ਕਿਸੇ ਕੋਲ ਘਰ ਦੇ ਵਿੱਚ ਜਗ੍ਹਾ ਵਾਧੂ ਆ ਜਾਂ ਕੋਈ ਵੱਡਾ ਘਰ ਹੁੰਦਾ ਤੇ ਉਹਨਾਂ ਦਾ ਕੋਈ ਸਮਾਨ ਵਗੈਰਾ ਵੀ ਤੁਸੀਂ ਰਖਾ ਸਕਦੇ ਹੋ, ਜਿਵੇਂ ਕਿ ਬੈੱਡ ਹੋ ਗਏ, ਪੇਟੀਆਂ, ਕਿਉਂਕਿ ਹਜੇ 2-4 ਦਿਨ ਦਾ ਮੌਸਮ ਖਰਾਬ ਦੱਸਿਆ ਹੋਇਆ ਵਾ ਤੇ ਉਦੋਂ ਵੱਧ ਸਮਾਂ ਵੀ ਲੱਗ ਸਕਦਾ। ਸੋ ਸਾਰੇ ਨਗਰ ਧਮੋਟ ਵਾਸੀਆਂ ਨੂੰ ਸਾਨੂੰ ਪੂਰਾ ਉਮੀਦ ਆ ਵੀ ਹਮੇਸ਼ਾ ਹੀ ਉਹ ਦੁੱਖ ਦੀ ਘੜੀ ਦੇ ਵਿੱਚ ਜਦੋਂ ਵੀ ਕਿਸੇ ਤੇ ਲੋੜ ਵਕਤ ਪੈਂਦਾ ਵਾ, ਹਮੇਸ਼ਾ ਹੀ ਪਿੰਡ ਧਮੋਟ ਨੇ ਅੱਗੇ ਹੋ ਕੇ ਮਦਦ ਕੀਤੀ ਆ ਤੇ ਬਹੁਤ ਧੰਨਵਾਦ ਕਰਦੇ ਆ। ਪਿੰਡ ਦੇ ਵਿੱਚ ਕੱਲ ਵੀ ਕੋਈ ਜੱਥਾ ਆਇਆ ਸੀਗਾ ਬਾਹਰੋਂ ਸੇਵਾ ਵਾਸਤੇ ਬਾਬਾ ਜੀ, ਪਿੰਡ ਧਮੋਟ ਦੇ ਵਿੱਚੋਂ ਬਹੁਤ ਸਮਰਥਨ ਮਿਲਿਆ, ਬਹੁਤ ਸਹਿਯੋਗ ਮਿਲਿਆ। ਸੋ ਉਹਨਾਂ ਨੇ ਦੱਸਿਆ ਸੀਗਾ ਵੀ ਅਸੀਂ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਵਾਸਤੇ ਲੰਗਰ ਲਿਜਾ ਰਹੇ ਹਾਂ ਤੇ ਕਾਫੀ ਪਿੰਡ ਦੇ ਵਿੱਚੋਂ ਬਹੁਤ ਮਦਦ ਹੋਈ ਆ। ਸੋ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਚਲੋ ਜਿਨ੍ਹਾਂ ਨੇ ਮਦਦ ਕੀਤੀ ਆ। ਸੋ ਆਪਾਂ ਇਹ ਕੰਮ ਆ ਜਿਹੜਾ ਕਰ ਰਹੇ ਹਾਂ ਪਿੰਡ ਲੈਵਲ ਤੇ, ਸਾਰੀ ਗਰਾਊਂਡ ਰਿਪੋਰਟ ਤੁਹਾਨੂੰ ਦਵਾਂਗੇ, ਕੌਣ ਲੋੜਵੰਦ ਆ, ਤੇ ਉਮੀਦ ਆ ਵੀ ਤੁਸੀਂ ਸਾਡਾ ਸਾਰੇ ਸਹਿਯੋਗ ਦਿਓਗੇ, ਸਾਥ ਦਿਓਗੇ। ਸੋ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਲੋੜ ਆ ਪਿੰਡ ਧਮੋਟ ਨੂੰ ਇੱਕ ਦੂਜੇ ਦਾ ਸਾਥ ਦੇਣ ਦੀ। ਵਿੱਚ ਬਹੁਤ ਲੋੜਵੰਦ ਪਰਿਵਾਰ ਹੈਗੇ, ਆਪਾਂ ਤੁਹਾਨੂੰ ਵੀਡੀਓ ਰਾਹੀਂ ਵੀ ਦਿਖਾ ਸਕਦੇ ਹਾਂ, ਫੋਟੋਆਂ ਰਾਹੀਂ ਵੀ ਦਿਖਾਵਾਂਗੇ ਤੇ ਉਮੀਦ ਆ ਵੀ ਤੁਸੀਂ ਉਹਨਾਂ ਦੀ ਜ਼ਰੂਰ ਹੈਲਪ ਕਰੋਗੇ। ਤੇ ਬਾਕੀ ਹੋਰ ਵੀ ਆਪਾਂ ਸਾਰੇ ਇਲਾਕਿਆਂ ਨੂੰ ਬੇਨਤੀ ਆ ਭਾਈ, ਹੋਰ ਵੀ ਜੇ ਕੋਈ ਪਿੰਡ ਦੇ ਵਿੱਚ ਜਿੱਥੇ ਵੀ ਕੋਈ ਹੈ ਨਾ, ਤੁਹਾਡੇ ਪਿੰਡ ਦੇ ਵਿੱਚ ਜ਼ਰੂਰ ਇੱਕ ਦੂਜੇ ਦੇ ਆਸ ਗੁਆਂਢ ਦੇ ਵਿੱਚ ਜ਼ਰੂਰ ਪਤਾ ਕਰੋ ਵੀ ਕੋਈ ਤੁਹਾਨੂੰ ਲੋੜ ਤਾਂ ਨਹੀਂ ਕਿਸੇ ਚੀਜ਼ ਦੀ, ਤੁਹਾਡਾ ਕੋਈ ਮਕਾਨ ਦੇਖੋ, ਕਿਉਂਕਿ ਹੁਣ ਸਾਡਾ ਘਰ ਵੀ ਪੱਕਾ ਵਾ, ਲੈਂਟਰ ਆ, ਖੁਦ ਚੋਣ ਲੱਗਿਆ ਹੋਇਆ ਉਹ ਵੀ ਦੇਖੋ। ਹੁਣ ਜਿਹਦੇ ਹੈ ਹੀ ਇੱਟ ਬੱਲ ਆ ਜਾਂ ਕੋਈ ਕੱਚੀ ਛੱਤ ਆ, ਉਹਨੇ ਤਾਂ ਚੋਣਾ ਹੀ ਚੋਣਾ ਜੀ। ਸੋ ਮੌਸਮ ਖਰਾਬ ਦੇਖਦੇ ਹੋਏ ਜਾਂ ਹਜੇ 2-4 ਦਿਨ ਦਾ ਜਿਹੜਾ ਮੌਸਮ ਖਰਾਬ ਦੱਸਿਆ ਹੋਇਆ ਵਾ, ਆਪਾਂ ਸਾਰੇ ਰਲ ਮਿਲ ਕੇ ਨਗਰ ਨਿਵਾਸੀ ਇੱਕ ਦੂਜੇ ਦਾ ਸਾਥ ਦਈਏ। ਆਪਾਂ ਪਿੰਡ ਤੋਂ ਸ਼ੁਰੂ ਕਰਨਾ ਵਾ ਤੇ ਆਪਾਂ ਪਿੰਡ ਦੇ ਵਿੱਚ ਆਪਾਂ ਸਾਰੇ ਦੇਖੀਏ ਵੀ ਆਪਣੇ ਆਲੇ ਦੁਆਲੇ ਦੇ ਵਿੱਚ, ਆਸ ਗੁਆਂਢ ਦੇ ਵਿੱਚ ਕੋਈ ਹੈ ਤਾਂ ਨਹੀਂ। ਤੇ ਜੇਕਰ ਤੁਹਾਡੇ ਕੋਲ ਕੋਈ ਜ਼ਿਆਦਾ ਜਗ੍ਹਾ ਵਾ, ਤੁਸੀਂ ਤਾਂ ਵੀ ਦੱਸ ਸਕਦੇ ਹੋ ਵੀ ਭਾਈ ਸਾਡੇ ਘਰ ਕੋਈ ਰਹਿਣ ਵਾਸਤੇ 2-4 ਦਿਨ ਤੁਸੀਂ ਰੱਖ ਸਕਦੇ ਹੋ ਉਹਨਾਂ ਨੂੰ, ਹਨਾ। ਜਿਵੇਂ ਹੀ ਮੌਸਮ ਠੀਕ ਹੁੰਦਾ, ਹਾਲਾਤ ਠੀਕ ਹੁੰਦੇ ਨੇ, ਉਹ ਆਪਣਾ ਪਰਿਵਾਰ ਦੇ ਵਿੱਚ ਜਾ ਕੇ ਦੁਬਾਰੇ ਉਸੇ ਘਰ ਦੇ ਵਿੱਚ ਸ਼ਿਫਟ ਹੋ ਜਾਣਗੇ। ਕਿਉਂਕਿ ਬਹੁਤ ਦੇਖੋ ਜੋ ਛੱਤਾਂ ਚੋਂਦੀਆਂ ਨੇ, ਚਾਹੇ ਕੋਈ ਤਰਪਾਲ ਪਾ ਲਓ ਤਾਂ ਵੀ ਚੋਈ ਜਾਂਦੀਆਂ ਨੇ, ਕਿਉਂਕਿ ਪਾਣੀ ਰਚ ਜਾਂਦਾ ਨਾ ਛੱਤ ਦੇ ਵਿੱਚ, ਫੇਰ ਵੀ ਉਹ ਤੁਪਕਾ ਤੁਪਕਾ ਕਰਕੇ ਉਹ ਚੋਈ ਜਾਣਾ, ਜਿਹਦੇ ਕਰਕੇ ਫਰਨੀਚਰ ਦਾ, ਸਮਾਨ ਦਾ, ਘਰ ਦੇ ਸਮਾਨ ਦਾ ਬਹੁਤ ਨੁਕਸਾਨ ਹੁੰਦਾ, ਚਾਹੇ ਬੈੱਡ ਲਾ ਲਓ, ਪੇਟੀਆਂ, ਅਲਮਾਰੀਆਂ, ਹਨਾ। ਤੇ ਜਾਣੀ ਘਰ ਇੱਕ ਦੋ ਪਰਿਵਾਰ ਤਾਂ ਬਹੁਤ ਜ਼ਿਆਦਾ ਹੈਗੇ ਨੇ ਲੋੜਵੰਦ, ਉਹਨਾਂ ਦੀ ਆਪਾਂ ਤੁਹਾਨੂੰ ਕੱਲ੍ਹ ਨੂੰ ਸਾਰੀ ਗਰਾਊਂਡ ਰਿਪੋਰਟ ਵੀ ਦੇ ਦਾਂਗੇ। ਆਪਾਂ ਉਹਨਾਂ ਦੀ ਮਦਦ ਕਰਨੀ ਹੈ। ਜੇ ਕੋਈ ਸੰਸਥਾ ਸਾਡੀ ਮਦਦ ਕਰਨੀ ਚਾਹੁੰਦੀ ਆ ਤਾਂ ਉਹ ਵੀ ਸਾਨੂੰ ਦੱਸ ਦਿਓ। ਤੇ ਆਪਾਂ ਸੋਸ਼ਲ ਮੀਡੀਆ ਆਪਣੇ ਕੋਲ ਪਲੇਟਫਾਰਮ ਵਧੀਆ ਬਣਿਆ ਹੋਇਆ ਪਿੰਡ ਧਮੋਟ ਦੇ ਅਕਾਊਂਟ ਤੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੀ ਜਾਵਾਂਗੇ। ਸੋ ਬੇਨਤੀ ਆ ਪਿੰਡ ਧਮੋਟ ਵਾਸੀਆਂ ਨੂੰ ਨਿਮਰਤਾ ਸਹਿਤ ਤੇ NRI ਭਰਾਵਾਂ ਨੂੰ ਬੇਨਤੀ ਆ ਵੀ ਜੇ ਕੋਈ ਸਾਡੀ ਹੈਲਪ ਕਰਨੀ ਚਾਹੁੰਦਾ ਤੇ ਸਾਡੀ ਜ਼ਰੂਰ ਹੈਲਪ ਕਰਿਓ ਜੀ। ਤੇ ਮੇਰੇ ਕੋਲ ਕੁਛ ਕੁ ਪਰਿਵਾਰ ਹੈਗੇ ਨੇ, ਉਹ ਆਪਾਂ ਸਵੇਰੇ ਸਾਰਾ ਉਹਨਾਂ ਦੇ ਘਰ ਜਾ ਕੇ ਸਾਰੀ ਗਰਾਊਂਡ ਰਿਪੋਰਟ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਬਹੁਤ ਲੋੜ ਆ ਤੇ ਅਸੀਂ ਬੇਨਤੀ ਕਰਦੇ ਆ ਵੀ ਪਿੰਡ ਧਮੋਟ ਦੇ ਵਿੱਚ ਕੁਛ ਕੁ ਪਰਿਵਾਰ ਹੈਗੇ।